तू बड़ा होशियार जो बना हुआ है ना।
मैं आपको आप आप बोल रहा हूँ।
आप कर रहा हूँ। मैं वीडियो बना के डालूंगा कि क्या किया।
नहीं, आप डाल दो वीडियो बना के।
मैं वीडियो बना के साइड पे आप चले हुए हैं।
लेकिन आप ठाकुर साहब, मेरी गाड़ी वहां लगी थी। भाई साहब, मैं ऐसे हाथापाई नहीं कर सकता।
ਗਏ ਪੰਜਾਬੀ ਦੀ ਜੇ ਉੱਥੇ ਕਿਸੇ ਨਾਲ ਝੱਟ ਪੈ ਜਾਂਦੀ ਆ ਤਾਂ ਸਾਰੇ ਕਹਿ ਦਿੰਦੇ ਆ ਜੀ ਕੰਗਣਾ ਦਾ ਇਹ ਕਰਕੇ ਹੋ ਗਿਆ, ਕੰਗਣਾ ਦੇ ਕਰਕੇ ਹੋ ਗਿਆ। ਇਦਾਂ ਨਹੀਂ ਹੈ।
ਅਪੀਲਾਂ ਹੋ ਰਹੀਆਂ ਨੇ ਹਿਮਾਚਲ ਨਾ ਜਾਓ। ਆਖਰਕਾਰ ਇਹ ਲੋਕ ਚਾਹੁੰਦੇ ਕੀ ਨੇ? ਇਹ ਕਿਉਂ ਇਸ ਮਸਲੇ ਨੂੰ ਭੜਕਾਉਣਾ ਚਾਹੁੰਦੇ ਨੇ?
ਆ ਜਿਹੜੀਆਂ ਵੀਡੀਓ ਚੱਲੀਆਂ ਨੇ, ਆਉਣ ਦਿਓ ਇਹਨਾਂ ਨੂੰ, ਇੱਥੇ ਆ ਕੇ ਆਪਾਂ ਚੱਕ ਲਿਆਂਗੇ ਫਲਾਣਾ। ਕਿੰਨੇ ਕੁ ਪੰਜਾਬੀ ਹਿਮਾਚਲ ਪ੍ਰਦੇਸ਼ 'ਚ ਘੁੰਮਦੇ ਹੋਣਗੇ? ਹਜ਼ਾਰਾਂ ਘੁੰਮਦੇ ਹੋਣਗੇ।
ਬਿਲਕੁਲ।
ਤੇ ਹੁਣ ਫਿਰ ਜੇ ਇੰਨੇ ਘੁੰਮ ਰਹੇ ਨੇ, ਫਿਰ ਤਾਂ ਸਿੱਧਾ ਹੀ ਉਹ ਕੰਗਣਾ ਦੇ ਮਾਮਲੇ ਦੇ ਨਾਲ ਫਿਰ ਤਾਂ ਸਾਰਿਆਂ ਤੇ ਅਟੈਕ ਨਾ ਕਰ ਦੇਣ। ਕੱਲ ਇੱਕ ਵੀਡੀਓ ਆਈ, ਕਹਿੰਦੇ ਕਿ ਪੰਜਾਬ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਸੀ ਉਹਨਾਂ ਨੂੰ ਟਾਰਗੇਟ ਬਣਾ ਕੇ ਪਿੱਛੋਂ ਰੋੜੇ ਮਾਰ ਕੇ ਉਹਨਾਂ ਦੇ ਸ਼ੀਸ਼ੇ ਤੋੜੇ। ਤੁਸੀਂ ਵੀ ਦੇਖੀ ਹੈ ਵੀਡੀਓ ਉਹ? ਜੇ ਇਹ ਕਿਹਾ ਜਾ ਰਿਹਾ ਕਿ ਵੀ ਪੰਜਾਬੀਆਂ ਨੇ ਹਿਮਾਚਲ ਪ੍ਰਦੇਸ਼ ਦੀ ਐਮਪੀ ਜਾਂ ਉੱਥੇ ਦੀ ਰਹਿਣ ਵਾਲੀ ਕੰਗਣਾ ਦੇ ਨਾਲ ਇਦਾਂ ਕੀਤਾ, ਤਾਂ ਉਹਦੇ 'ਚ ਸਾਰੇ ਪੰਜਾਬੀ ਥੋੜੀ ਨਾ ਆ ਗਏ। ਹੱਥ ਦੀਆਂ ਰੇਖਾਵਾਂ ਦੇਖਣ ਦੇ ਲਈ ਸਾਰਾ ਇਹ ਮਸਲਾ ਹੋਇਆ ਸੀ। ਕਿਤੋਂ ਸਾਡੇ ਵਾਲੇ ਭਰਾ ਉਹਨਾਂ ਨੂੰ ਦਿਖਾਉਣ ਲੱਗ ਗਏ ਹੋਣਗੇ, ਉਹਦੇ 'ਚ ਕੁਝ ਹੀਟ ਆਫ the moment ਗੱਲਬਾਤ ਹੋ ਗਈ ਤੇ ਉਹ ਜਿਹੜੀ ਆ ਲੜਾਈ ਦਾ ਕਾਰਨ ਬਣ ਗਿਆ। ਹੁਣ ਇਹਨੂੰ ਤੁਸੀਂ ਕੰਗਣਾ ਨਾਲ ਕਿਵੇਂ ਜੋੜੋਗੇ? ਸੋ ਉਹ ਹੋਇਆ ਸਿਰਫ ਰੋਂਗ ਸਾਈਡ ਆਉਣ ਦੇ ਕਰਕੇ। ਹੁਣ ਉਹਦੇ 'ਚ ਕੰਗਣਾ ਕਿਵੇਂ ਜੋੜ ਲਈਏ ਆਪਾਂ? ਕਿਉਂਕਿ ਜਦੋਂ ਅਸੀਂ ਵੀਡੀਓ ਬਣਾਉਣ ਲੱਗ ਜਾਂਦੇ ਆ, ਉਦੋਂ ਸਾਨੂੰ ਪਤਾ ਹੈ ਕਿ ਹੁਣ ਅਸੀਂ ਸਹੀ ਬੋਲਣਾ, ਹੁਣ ਅਸੀਂ ਗਲਤ ਨਹੀਂ ਬੋਲਣਾ। ਉਸ ਤੋਂ ਪਹਿਲਾਂ ਜੋ ਵੀ ਹੋਇਆ ਉਹ ਕਿਸੇ ਨੇ ਨਹੀਂ ਦੇਖਿਆ।
On Air.
Punjab versus Himachal Pradesh ਕਿਉਂ ਬਣ ਰਿਹਾ? ਕੌਣ ਨੇ ਉਹ ਲੋਕ ਜਿਹੜਾ ਸੋਸ਼ਲ ਮੀਡੀਆ ਤੇ ਇੰਨੀ ਕੁ ਤੂਲ ਹੈ ਜਿਹੜੀ ਉਹ ਇਸ ਮਾਮਲੇ ਨੂੰ ਲਗਾ ਰਹੇ ਹੈ ਕਿ ਵਾਰ-ਵਾਰ ਕੰਗਣਾ ਦਾ ਨਾਂ ਲੈ ਕੇ ਸੋਸ਼ਲ ਮੀਡੀਆ ਤੇ ਵੱਖ-ਵੱਖ ਵੀਡੀਓਜ਼ ਪਾਈਆਂ ਜਾ ਰਹੀਆਂ ਨੇ? ਤਾਂ ਇਸ ਸੰਬੰਧੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸਾਡੇ ਸਹਿਯੋਗੀ ਪੱਤਰਕਾਰ ਰੌਵਰਿੰਦ ਬੈਨੀਪਾਲ ਜੀ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਕੌਣ ਉਹ ਲੋਕ ਨੇ, ਕੀ ਕਿੰਨੀ ਕੁ ਸੱਚਾਈ ਹੈ ਇਹਨਾਂ ਮਾਮਲਿਆਂ ਤੇ ਜਿਹੜੀ ਵਾਰ-ਵਾਰ ਵੀਡੀਓਜ਼ ਸਾਹਮਣੇ ਆ ਰਹੇ ਨੇ। ਰਾਓ ਜੀ, ਕਿਵੇਂ ਦੇਖਦੇ ਹੋ ਕਿ ਪੰਜਾਬ ਵਰਸਿਸ ਹਿਮਾਚਲ ਪ੍ਰਦੇਸ਼ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਪੀਲਾਂ ਹੋ ਰਹੀਆਂ ਨੇ ਹਿਮਾਚਲ ਨਾ ਜਾਓ ਜਾਂ ਵੱਖ-ਵੱਖ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਆਖਰਕਾਰ ਕਾਰਨ ਕੀ ਹੈ? ਕਿਹੜੇ ਉਹ ਲੋਕ ਨੇ ਜਿਹੜੇ ਇਸ ਮਾਮਲੇ ਨੂੰ ਤੂਲ ਦੇਣ ਦੀ ਕੋਸ਼ਿਸ਼ ਕਰ ਰਹੇ ਨੇ?
ਦੇਖੋ ਸਤਨਾਮ, ਇਹ 'ਚ ਪਹਿਲੀ ਗੱਲ ਤਾਂ ਇਹ ਹੈ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਕਹਿ ਰਹੇ ਨੇ ਕਿ ਹਿਮਾਚਲ ਨਾ ਜਾਓ। ਦੇਖੋ, ਨਾ ਤਾਂ ਪੰਜਾਬੀਆਂ ਦਾ ਹਿਮਾਚਲ ਜਾਏ ਬਿਨਾਂ ਸਰਨਾ, ਕਿ ਅਸੀਂ ਘੁੰਮਣਾ, ਠੀਕ ਹੈ, ਘੁੰਮਣ ਫਿਰਨ ਦੇ ਸ਼ੌਕੀਨ ਹੈ ਤੇ ਪਹਾੜਾਂ ਦੇ ਸ਼ੌਕੀਨ ਹੈ, ਮੌਸਮ ਠੰਡਾ ਹੁੰਦਾ, ਫਿਰ ਹਿਮਾਚਲ ਪੰਜਾਬੀ ਨਾ ਜਾਣ ਇਹ ਤਾਂ ਹੋ ਨਹੀਂ ਸਕਦਾ। ਦੂਸਰੀ ਗੱਲ ਇਹ ਹੈ ਕਿ ਪੰਜਾਬੀ ਜਿੰਨੇ ਕੁ ਕਾਹਲੇ ਹੁੰਦੇ ਨੇ ਹਿਮਾਚਲ ਪ੍ਰਦੇਸ਼ ਜਾਣ ਨੂੰ, ਉੱਥੇ ਪਹਾੜੀਆਂ ਤੇ ਜਾਣ ਨੂੰ, ਹਿਮਾਚਲ ਦੇ ਜਿਹੜੇ ਸਾਡੇ ਭੈਣ ਭਰਾ ਨੇ, ਜਿਹੜੇ ਕੋਈ ਦੁਕਾਨਦਾਰ ਨੇ ਜਾਂ ਆਮ ਲੋਕ ਵੀ ਨੇ, ਉਹ ਵੀ ਇਸੇ ਗੱਲ ਦੀ ਉਡੀਕ ਕਰਦੇ ਨੇ ਕਿ ਪੰਜਾਬੀ ਆਉਣ ਸਾਡੇ ਕੋਲ। ਹਾਲਾਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਨਹੀਂ ਹੈ ਕਿ ਇਕੱਲਾ ਪੰਜਾਬ ਤੋਂ ਹੀ ਟੂਰਿਜ਼ਮ ਜਾਂਦਾ, ਟੂਰਿਸਟ ਨੇ ਜਿਹੜੇ ਉਹ ਆਲ ਓਵਰ ਇੰਡੀਆ ਤੋਂ ਜਾਂਦੇ ਨੇ। ਹੁਣ ਦਿੱਲੀ ਤੋਂ ਬਹੁਤ ਵੱਡੀ ਗਿਣਤੀ 'ਚ, ਆਸੇ-ਪਾਸੇ ਹੋਰ ਦੇਖ ਲਓ, ਬਹੁਤ ਵੱਡੀ ਗਿਣਤੀ 'ਚ ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ 'ਚ ਆਪਾਂ ਗੱਲ ਕਰ ਰਹੇ ਹਾਂ ਨਾ, ਕਿਉਂਕਿ ਵਕੇਸ਼ਨ ਦੇ ਦਿਨ ਨੇ, ਬੱਚਿਆਂ ਨੂੰ ਛੁੱਟੀਆਂ ਨੇ, ਸੋ ਪੰਜਾਬ ਦੇ ਲੋਕ ਤਾਂ ਜਾਂਦੇ ਹੀ ਜਾਂਦੇ ਨੇ। ਸਾਡੀ ਇਹ ਹੈ ਕਿ ਸਾਡੀ ਪਹੁੰਚ ਨੇੜੇ ਆ, ਬਾਕੀਆਂ ਨੇ ਤਾਂ ਕਦੇ ਕਦਾਈ ਜਾਣਾ ਹੁੰਦਾ ਸਾਲ 'ਚ ਇੱਕ ਅੱਧੀ ਵਾਰ। ਪੰਜਾਬੀਆਂ ਦਾ ਤਾਂ ਜਦੋਂ ਦਿਲ ਕਰੇ ਉਦੋਂ ਸ਼ਾਮ ਨੂੰ ਵੀ ਸੈਲਫ ਮਾਰ ਲੈਂਦੇ ਆ ਕਿ ਚਲੋ ਜੀ ਹਿਮਾਚਲ ਚੱਲੀਏ।
ਬਿਲਕੁਲ।
ਸੋ ਇਹ ਤਾਂ ਨਹੀਂ ਹੋ ਸਕਦਾ ਕਿ ਪੰਜਾਬੀ ਹਿਮਾਚਲ ਨਾ ਜਾਣ, ਤੇ ਇਹ ਵੀ ਨਹੀਂ ਹੋ ਸਕਦਾ ਕਿ ਹਿਮਾਚਲੀ ਇਹ ਕਹਿਣ ਕਿ ਬਈ ਪੰਜਾਬੀਓ ਤੁਸੀਂ ਨਾ ਆਇਓ। ਇਹ ਤਾਂ ਗੱਲ ਬਿਲਕੁਲ ਹੀ ਗਲਤ ਹੈ। ਹਾਂ, ਜੋ ਕੁਝ ਚੱਲ ਰਿਹਾ, ਜਿਵੇਂ ਤੁਸੀਂ ਕਿਹਾ ਪਹਿਲਾਂ ਕਿ ਤੂਲ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਪ੍ਰੋਪਰ ਤੂਲ ਵੀ ਕੁਝ ਜਿਹੜੇ ਲੋਕ ਨੇ ਜਿਹੜੇ ਇਹ ਚਾਹੁੰਦੇ ਨੇ ਕਿ ਐਵੇਂ ਵੰਡੀਆਂ ਪੈਣ ਸਾਡੇ ਸਮਾਜ 'ਚ, ਦੇਸ਼ 'ਚ ਵੰਡੀਆਂ ਪੈਣ, ਕੁਝ ਉਹ ਲੋਕ ਨੇ। ਪਰ ਵੱਡੀ ਜਿਹੜੀ ਗੱਲ ਹੈਗੀ ਆ ਉਹ ਸੋਸ਼ਲ ਮੀਡੀਆ ਇਸ ਦੇ ਲਈ ਜ਼ਿੰਮੇਦਾਰ ਆ। ਸੋਸ਼ਲ ਮੀਡੀਆ ਤੇ ਦੇਖੋ ਤੁਹਾਨੂੰ ਆਜ਼ਾਦੀ ਇੱਕ ਮਿਲ ਜਾਂਦੀ ਹੈ ਕਿ ਤੁਸੀਂ ਕੁਝ ਵੀ ਚੱਕ ਕੇ ਚੀਜ਼ ਅਪਲੋਡ ਕਰ ਸਕਦੇ ਹੋ, ਤੁਸੀਂ ਕੁਝ ਵੀ ਬੋਲ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿਓ ਜਾਂ ਲਾਈਵ ਹੋ ਜਾਓ, ਮਤਲਬ ਤੁਹਾਨੂੰ ਐਟ the moment ਕੋਈ ਕੁਝ ਨਹੀਂ ਕਹੂਗਾ। ਜਿੰਨਾ ਚਿਰ ਤੁਸੀਂ ਕੋਈ ਬਹੁਤ ਆਪੱਤੀਜਨਕ ਸ਼ਬਦ ਨਹੀਂ ਕਹੋਗੇ, ਫਿਰ ਉਹ ਸੋਸ਼ਲ ਮੀਡੀਆ ਦਾ ਜਿਹੜਾ ਪਲੇਟਫਾਰਮ ਹੋਊਗਾ ਉਹ ਤੁਹਾਡੇ ਤੇ ਐਕਸ਼ਨ ਲੈ ਲੂਗਾ ਹੁਣ ਗੱਲ ਸ਼ੁਰੂ ਕਿੱਥੋਂ ਹੋਈ ਹੈ, ਜੜ ਫੜਨ ਦੀ ਲੋੜ ਹੈ ਕਿ ਦੇਖੋ ਜਿਹੜਾ ਕੰਗਣਾ ਵਾਲਾ ਤੇ ਕੁਲਵਿੰਦਰ ਕੌਰ ਵਾਲਾ ਇੱਕ ਐਪੀਸੋਡ ਹੋਇਆ, ਹੁਣ ਸਾਰੇ ਕਹਿ ਰਹੇ ਆ ਪੰਜਾਬ ਹਿਮਾਚਲ ਗਏ ਪੰਜਾਬੀ ਦੀ ਜੇ ਉੱਥੇ ਕਿਸੇ ਨਾਲ ਝੱਟ ਪੈ ਜਾਂਦੀ ਆ ਤਾਂ ਸਾਰੇ ਕਹਿ ਦਿੰਦੇ ਆ ਜੀ ਕੰਗਣਾ ਦਾ ਇਹ ਕਰਕੇ ਹੋ ਗਿਆ, ਕੰਗਣਾ ਦੇ ਕਰਕੇ ਹੋ ਗਿਆ।
ਜੀ।
ਇਦਾਂ ਨਹੀਂ ਹੈ। ਦੇਖੋ ਪਹਿਲਾਂ ਵੀ ਪੰਜਾਬੀ ਜਾਂਦੇ ਹਿਮਾਚਲ, ਪਹਿਲਾਂ ਵੀ ਬਹੁਤ ਸਾਰਿਆਂ ਦੀਆਂ ਲੜਾਈਆਂ ਹੋਈਆਂ ਨੇ, ਉਹ ਐਟ the moment ਕੁਝ ਹੀਟ ਪੁਆਇੰਟ ਹੋ ਜਾਂਦੇ ਨੇ, ਤੋਂ ਕੁਝ ਕਈ ਵਾਰ ਅਸੀਂ ਵੀ ਨਹੀਂ ਸਮਝਦੇ, ਕਈ ਵਾਰ ਅਗਲੇ ਵੀ ਨਹੀਂ ਸਮਝਦੇ। ਸੋ ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਦੇ ਨਾਲ ਜੋੜ ਕੇ ਹਰ ਇੱਕ ਮੈਟਰ ਦੇਖਣਾ ਇਹ ਬੜਾ ਗਲਤ ਆ। ਹੁਣ ਦੇਖੋ ਪਹਿਲਾ ਜਿਹੜਾ ਮਾਮਲਾ ਇਹਦੇ ਚ ਆਇਆ ਸੀ, ਜਿਹੜਾ NRI Punjabi Spain ਚ ਰਹਿੰਦਾ ਜੋੜਾ, ਉਹ ਘੁੰਮਣ ਗਿਆ ਹਨਾ, ਉਹ ਕਹਿੰਦੇ ਕਿ ਵੀ ਸਾਡੇ ਨਾਲ ਇਦਾਂ ਇਦਾਂ ਵਿਵਹਾਰ ਕੀਤਾ ਆ। ਉਹਦੇ ਤੇ ਦੇਖੋ ਜਾਂਚ ਹੋਈ ਹੈ, ਹਿਮਾਚਲ ਦੇ DGP ਨੇ ਜਾਂਚ ਕਰਾਈ ਆ, ਪੁਲਿਸ ਨੇ ਜਾਂਚ ਕਰਾਈ ਆ, ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦਾ ਬਿਆਨ ਆਇਆ ਤੇ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕੀਤਾ ਕਿ ਇਹ ਕੰਗਣਾ ਦੇ ਨਾਲ ਰਿਲੇਟ ਮਾਮਲਾ ਤਾਂ ਹੈ ਹੀ ਨਹੀਂ ਸੀ। ਹੁਣ ਜਾਣਕਾਰੀ ਤਾਂ ਇਹ ਵੀ ਹੈ, ਉੱਥੇ ਜਿਹੜੇ ਲੋਕਲ ਪੁਲਿਸ ਨੇ ਜਿਹਨੇ ਜਾਂਚ ਕੀਤੀ ਹੈ, ਉਹ ਕਹਿੰਦੇ ਵੀ ਹੱਥ ਦੀਆਂ ਰੇਖਾਵਾਂ ਦੇਖਣ ਦੇ ਲਈ ਸਾਰਾ ਇਹ ਮਸਲਾ ਹੋਇਆ ਸੀ, ਕਿਤੋਂ ਸਾਡੇ ਵਾਲੇ ਭਰਾ ਉਹਨਾਂ ਨੂੰ ਦਿਖਾਉਣ ਲੱਗ ਗਏ ਹੋਣਗੇ, ਉਹਦੇ 'ਚ ਕੁਝ ਹੀਟ ਆਫ the moment ਗੱਲਬਾਤ ਹੋ ਗਈ ਤੇ ਉਹ ਜਿਹੜੀ ਆ ਲੜਾਈ ਦਾ ਕਾਰਨ ਬਣ ਗਿਆ। ਹੁਣ ਇਹਨੂੰ ਤੁਸੀਂ ਕੰਗਣਾ ਨਾਲ ਕਿਵੇਂ ਜੋੜੋਗੇ? ਠੀਕ ਹੈ, ਦੂਸਰਾ ਆ ਜਾਂਦੇ ਆ, ਇੱਕ ਕੱਲ ਪਰਸੋਂ ਇੱਕ ਹੋਰ ਵੀਡੀਓ ਅਪਲੋਡ ਹੋਈ ਸੀ, ਸਾਹਮਣੇ ਆਈ ਸੀ, ਉਹਦੇ 'ਚ ਸ਼ਾਇਦ ਕੋਈ ਚੰਡੀਗੜ੍ਹ ਪੁਲਿਸ ਦਾ EMPLOYEE ਸੀਗਾ, ਮੁਲਾਜ਼ਮ ਸੀ, ਤੇ ਉਹਨੂੰ ਘੇਰੇ ਹੋਏ ਸੀਗੇ ਹਿਮਾਚਲ ਵਾਲੇ।
ਹੁਣ ਦੇਖੋ ਜੀ, ਉਹ ਵੀਡੀਓ ਧਿਆਨ ਦੇ ਨਾਲ ਆਪਾਂ ਸਤਨਾਮ ਦੇਖੀਏ ਤਾਂ ਉਹਦੇ 'ਚ ਹਿਮਾਚਲ ਵਾਲੇ ਜਿਹੜੇ ਇਹ ਕਹਿ ਰਹੇ ਨੇ ਕਿ ਤੁਸੀਂ ਰੋਂਗ ਸਾਈਡ ਤੋਂ ਆ ਰਹੇ ਹੋ, ਇਸ ਕਰਕੇ ਅਸੀਂ ਤੁਹਾਨੂੰ ਰੋਕਿਆ
ਜੀ।
ਉਹਦੇ 'ਚ ਵੀ ਗੱਲ ਕਰਨ ਦਾ ਲਹਿਜ਼ਾ ਥੋੜਾ ਜਿਹਾ ਹਿਮਾਚਲ ਪੁਲਿਸ ਦਾ ਵੀ ਠੀਕ ਨਹੀਂ ਸੀ, ਥੋੜਾ ਜਿਹਾ ਇਧਰੋਂ ਵੀ ਆਪਣਾ ਪਹਿਲਾਂ ਹੋ ਗਿਆ ਸੀ, ਕਿਉਂਕਿ ਜਦੋਂ ਅਸੀਂ ਵੀਡੀਓ ਬਣਾਉਣ ਲੱਗ ਜਾਂਦੇ ਆ ਉਦੋਂ ਸਾਨੂੰ ਪਤਾ ਹੈ ਕਿ ਹੁਣ ਅਸੀਂ ਸਹੀ ਬੋਲਣਾ, ਹੁਣ ਅਸੀਂ ਗਲਤ ਨਹੀਂ ਬੋਲਣਾ। ਉਸ ਤੋਂ ਪਹਿਲਾਂ ਜੋ ਵੀ ਹੋਇਆ ਉਹ ਕਿਸੇ ਨੇ ਨਹੀਂ ਦੇਖਿਆ। ਸੋ ਉਹ ਹੋਇਆ ਸਿਰਫ ਰੋਂਗ ਸਾਈਡ ਆਉਣ ਦੇ ਕਰਕੇ। ਹੁਣ ਉਹਦੇ 'ਚ ਕੰਗਣਾ ਕਿਵੇਂ ਜੋੜ ਲਈ ਹੈ ਆਪਾਂ, ਠੀਕ ਹੈ। ਤੀਸਰਾ ਆ ਜੋ ਕੱਲ ਇੱਕ ਵੀਡੀਓ ਆਈ, ਕਹਿੰਦੇ ਕਿ ਪੰਜਾਬ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਸੀ ਉਹਨਾਂ ਨੂੰ ਟਾਰਗੇਟ ਬਣਾ ਕੇ ਪਿੱਛੋਂ ਰੋੜੇ ਮਾਰ ਕੇ ਉਹਨਾਂ ਦੇ ਸ਼ੀਸ਼ੇ ਤੋੜੇ। ਤੁਸੀਂ ਵੀ ਦੇਖੀ ਹੈ ਵੀਡੀਓ?
ਬਿਲਕੁਲ, ਉਹਦੇ ਵਿੱਚ ਕੁਝ ਰਾਜਸਥਾਨ ਦੀਆਂ ਗੱਡੀਆਂ ਵੀ ਦਿਖਾਈਆਂ ਗਈਆਂ ਨੰਬਰ।
ਹਾਂ, ਮੈਂ ਉਹੀ ਕਹਿਣਾ ਸੀ, ਇੱਕ ਨੰਬਰ ਉਹ 'ਚ ਰਾਜਸਥਾਨ ਦਾ ਵੀ ਸੀ, ਬਾਕੀ ਦੋ ਕੁ ਗੱਡੀਆਂ ਪੰਜਾਬ ਦੀਆਂ ਸੀ। ਹੁਣ ਗੱਲ ਕਰ ਲਓ ਕਿ ਫੈਕਟ ਚੈੱਕ ਕਰ ਲਓ, ਤੇ ਉਹ ਵੀਡੀਓ 1-1.5 ਸਾਲ ਪੁਰਾਣੀ ਆ। ਤੇ ਹੁਣ ਉਹ ਮੌਕਾ ਸੀਗਾ, ਕਿਸੇ ਦੇ ਕੋਲ ਪਈ ਸੀ, ਉਹਨੇ ਇਦਾਂ ਹੀ ਚੱਕਤੀ ਅੱਗੇ, WhatsApp ਤੇ ਗਈ, ਅੱਗੇ ਗਈ, ਨਾ ਤੁਸੀਂ ਦੇਖਿਆ ਨਾ ਮੈਂ ਦੇਖਿਆ, ਅੱਛਾ ਇਹ ਹੈ, ਅੱਗੇ ਫਾਰਵਰਡ ਕਰਤੀ। ਮਤਲਬ ਇਹ ਚੀਜ਼ਾਂ ਜੋ ਵੀ ਹੋ ਰਹੀਆਂ ਨੇ ਇਹ ਬੜੀਆਂ ਗਲਤ ਨੇ। ਮੈਂ ਉੱਥੇ ਗੱਲ ਰੋਕੀ ਟੋਕੀ ਗਈ ਸੀ, ਮੈਂ ਇੱਥੇ ਇਹ ਕਹਿ ਰਿਹਾ ਸੀ, ਇਸ ਟਾਈਮ ਵੀ ਆਪਾਂ ਇੱਥੇ ਬੈਠ ਕੇ ਗੱਲ ਕਰ ਰਹੇ ਹਾਂ ਤਾਂ ਇਸ ਟਾਈਮ ਤੁਸੀਂ ਅੰਕੜੇ ਕਢਾ ਲਓ ਵੀ ਕਿੰਨੇ ਕੁ ਪੰਜਾਬੀ ਹਿਮਾਚਲ ਪ੍ਰਦੇਸ਼ 'ਚ ਘੁੰਮਦੇ ਹੋਣਗੇ, ਹਜ਼ਾਰਾਂ ਘੁੰਮਦੇ ਹੋਣਗੇ।
ਬਿਲਕੁਲ ਜੀ।
ਤੇ ਹੁਣ ਫਿਰ ਜੇ ਇੰਨੇ ਘੁੰਮ ਰਹੇ ਨੇ ਫਿਰ ਤਾਂ ਸਿੱਧਾ ਹੀ ਉਹ ਕੰਗਣਾ ਦੇ ਮਾਮਲੇ ਦੇ ਨਾਲ ਫਿਰ ਤਾਂ ਸਾਰਿਆਂ ਤੇ ਅਟੈਕ ਨਾ ਕਰ ਦੇਣ। ਮਤਲਬ ਜੇ ਇੱਕ ਅੱਧੀ ਘਟਨਾ ਹੋ ਗਈ, ਯਾਰ ਕਮਾਲ ਹੈ, ਤੁਸੀਂ ਹਰ ਇੱਕ ਘਟਨਾ ਨੂੰ ਤੁਸੀਂ ਕਹਿ ਦਿਓ ਕਿ ਜੀ ਇਹ ਕੰਗਣਾ ਕਰਕੇ ਹੋ ਗਿਆ। ਔਰ ਉਹ ਕੰਗਣਾ ਵਾਲਾ ਵੀ ਆਪਾਂ ਦੁਬਾਰਾ ਛੇੜ ਲੈਂਦੇ ਹਾਂ ਮਸਲਾ। ਹੁਣ ਕੰਗਣਾ ਵਾਲਾ ਕਿਹੜਾ ਕੁਲਵਿੰਦਰ ਕੌਰ ਸੋਚ ਕੇ ਬੈਠੀ ਸੀ ਵੀ ਉਹ ਆਊਗੀ, ਐਦਾਂ ਆਊਗੀ, ਮੈਂ ਐਦਾਂ ਕਰੂੰਗਾ, ਠੀਕ ਹੈ।
ਬਿਲਕੁਲ
ਉਹ ਮੌਕੇ ਤੇ ਜੋ ਕੁਝ ਹੋਇਆ, ਉਹਨਾਂ ਦਾ ਜਿਹੜਾ ਵੱਡੇ ਅਫਸਰ ਸੀਗੇ ਜਿਹੜੇ ਕੁਲਵਿੰਦਰ ਕੌਰ ਦੇ ਸੀਨੀਅਰ CISF ਦੇ, ਉਹ ਆਪ ਦੱਸ ਕੇ ਗਏ ਨੇ, ਕਹਿੰਦੇ ਵੀ ਕੰਗਣਾ ਰਣੌਤ ਜਦੋਂ ਉਸ ਕਾਊਂਟਰ ਤੇ ਪਹੁੰਚੀ ਤਾਂ ਉਸ ਕਾਊਂਟਰ ਤੇ ਪੰਜਾਬ ਪੁਲਿਸ ਦੀ ਇੱਕ ਮਹਿਲਾ ਸੀਗੀ, ਉਹ ਕੋਈ ਉਹਨਾਂ ਨੂੰ ਲੱਗਿਆ ਹੋਣਾ ਕਿ ਮੈਨੂੰ ਹੈਲਪ ਦੀ ਜ਼ਰੂਰਤ ਹੈ, ਉਹਨੇ CISF ਦੀ ਕੁਲਵਿੰਦਰ ਕੌਰ ਜਿਹੜੀ ਨਾਲ ਖੜੀ ਸੀ ਉਹਨੂੰ ਆਵਾਜ਼ ਮਾਰ ਲਈ। ਆਵਾਜ਼ ਮਾਰੀ, ਉਹ ਅੱਗੇ ਜੋ ਕੁਝ ਹੋਇਆ ਹੋਣਾ ਉਹ ਹੁਣ ਦੇਖੋ ਨਾ ਤਾਂ CISF ਨੇ ਕੁਝ ਦੱਸਿਆ ਵੀ ਦੋਨਾਂ 'ਚ ਗੱਲ ਕੀ ਹੋਈ ਸੀ। ਕੁਲਵਿੰਦਰ ਕੌਰ ਨੇ ਜ਼ਰੂਰ ਦੱਸਿਆ ਕਿ ਮੈਨੂੰ ਬਈ ਇਸ ਗੱਲ ਦਾ ਗੁੱਸਾ ਸੀ, ਹੋ ਸਕਦਾ ਕਿ ਉੱਥੇ ਕੋਈ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਹੋਵੇ, ਉਹ ਸੋਚ ਸਮਝ ਕੇ ਨਹੀਂ ਕੀਤਾ ਗਿਆ ਸੀ, ਫਿਰ ਉਸ ਨੂੰ ਰਿਲੇਟ ਨਹੀਂ ਕਰ ਸਕਦੇ। ਦੇਖੋ ਟਾਰਗੇਟ ਜੇ ਇਹ ਕਿਹਾ ਜਾ ਰਿਹਾ ਕਿ ਵੀ ਪੰਜਾਬੀਆਂ ਨੇ ਹਿਮਾਚਲ ਪ੍ਰਦੇਸ਼ ਦੀ MP ਜਾਂ ਉੱਥੇ ਦੀ ਰਹਿਣ ਵਾਲੀ ਕੰਗਣਾ ਦੇ ਨਾਲ ਇਦਾਂ ਕੀਤਾ, ਤਾਂ ਉਹਦੇ 'ਚ ਸਾਰੇ ਪੰਜਾਬੀ ਥੋੜੀ ਨਾ ਆ ਗਏ। ਉਹ ਤਾਂ ਕੁਲਵਿੰਦਰ ਕੌਰ ਕੀ ਸੋਚਦੀ ਸੀ ਕੰਗਣਾ ਦੇ ਬਾਰੇ, ਉਹਨੂੰ ਸਿਰਫ ਉਸ ਬਿਆਨ ਦਾ ਦਰਦ ਸੀਗਾ, ਦੁੱਖ ਸੀਗਾ ਜਿਹੜਾ ਕੰਗਣਾ ਰਣੌਤ ਨੇ ਬਿਨਾਂ ਸੋਚੇ ਸਮਝੇ ਦੇਤਾ ਸੀਗਾ ਕਿ ਇਹ ਤਾਂ 100-100 ਰੁਪਏ ਤੇ ਆਈਆਂ ਹੋਈਆਂ ਦਿਹਾੜੀ ਤੇ ਮਹਿਲਾਵਾਂ ਨੇ, ਉਹਦੀ ਮਾਂ ਬੈਠੀ ਸੀ ਇਸ ਕਰਕੇ ਉਹਨੂੰ ਦਰਦ ਸੀ, ਉਹ ਜੋ ਵੀ ਹੋਇਆ। ਪਰ ਇਹ ਗਲਤ ਹੈ ਕਿ ਜੋੜਨਾ। ਦੇਖੋ, ਨਾ ਪੰਜਾਬੀ ਹਿਮਾਚਲ ਜਾਏ ਬਿਨਾਂ ਰਹਿ ਸਕਦੇ ਨੇ ਤੇ ਨਾ ਹਿਮਾਚਲੀਆਂ ਦਾ ਪੰਜਾਬੀਆਂ ਦੇ ਬਿਨਾਂ ਗੁਜ਼ਾਰਾ। ਸੋ ਇਹ ਗੱਲ ਹੋ ਨਹੀਂ ਸਕਦੀ। ਸੋ ਜਿੰਨਾ ਹੋ ਸਕਦਾ ਇਹ ਇਸ ਗੱਲਾਂ ਨੂੰ ਉੱਥੇ ਤੱਕ ਹੀ ਰਹਿਣ ਦਿਆ ਕਰੋ, ਕਿਸੇ ਚੀਜ਼ ਦੇ ਨਾਲ ਰਿਲੇਟ ਨਾ ਕਰਿਆ ਕਰੋ, ਠੀਕ ਹੈ? ਨਹੀਂ ਤਾਂ ਫਿਰ ਇਹ ਹੋ ਜਾਊਗਾ ਕਿ ਜੇ ਇਸੇ ਤਰੀਕੇ ਦੇ ਨਾਲ ਵੱਧ ਗਈ ਗੱਲ, ਕੱਲ੍ਹ ਨੂੰ ਇੱਕ ਅੱਧਾ ਕੋਈ ਹੋਰ ਮੈਟਰ ਆ ਗਿਆ ਤੇ ਕੱਲ੍ਹ ਨੂੰ ਪੰਜਾਬ ਵਾਲਿਆਂ ਦੇ ਕੋਲ ਕੋਈ ਹਿਮਾਚਲ ਦਾ ਕੋਈ ਬੰਦਾ ਆ ਗਿਆ ਵੀ ਫਿਰ ਉਹਦਾ ਹਾਲ ਕੀ ਹੋਊਗਾ?
ਬਿਲਕੁਲ।
ਜਾਂ ਫਿਰ ਜੇ ਇਹ ਹੋ ਗਿਆ ਤੇ ਕੱਲ੍ਹ ਨੂੰ ਫਿਰ ਹਿਮਾਚਲ ਵਾਲੇ ਕਹਿਣਗੇ ਕਿ ਆ ਪੰਜਾਬੀ ਸਾਨੂੰ ਦਸਤਾਰ ਵਾਲਾ ਇੱਕ ਦਿਖ ਗਿਆ ਬਈ ਕੁੱਟ ਦੋ, ਮਾਰ ਦੋ। ਐਦਾਂ ਥੋੜੀ ਨਾ ਹੁੰਦਾ।
ਰਾਓ ਜੀ, ਤੁਸੀਂ ਇਹ ਗੱਲ ਕਰ ਰਹੇ ਹੋ ਕਿ ਇਹ ਮਾਮਲਾ ਕਾਫੀ ਵੱਧ ਸਕਦਾ ਹੈ, ਤੇ ਉੱਥੇ ਜੇਕਰ ਗੱਲ ਕਰੀਏ ਕਿ ਜੇ ਇਹ ਚੰਗਿਆੜੀ ਛਿੜ ਜਾਂਦੀ ਹੈ ਤੇ ਇਸ ਨੂੰ ਸਾਂਭਣਾ ਬਹੁਤ ਔਖਾ ਹੋ ਜਾਊਗਾ। ਆਖਰਕਾਰ ਇਹ ਲੋਕ ਚਾਹੁੰਦੇ ਕੀ ਨੇ? ਇਹ ਕਿਉਂ ਇਸ ਮਸਲੇ ਨੂੰ ਭੜਕਾਉਣਾ ਚਾਹੁੰਦੇ ਨੇ, ਜਦੋਂ ਕਿ ਪੰਜਾਬ ਚੋਂ ਹੀ ਹਿਮਾਚਲ ਪ੍ਰਦੇਸ਼ ਬਣਿਆ, ਜਦੋਂ ਇੱਕੋ ਸੂਬੇ ਚੋਂ ਨਿਕਲਿਆ ਇਹ ਸੂਬਾ ਸੀਗਾ, ਵੱਖ ਹੋਇਆ ਰਾਜ, ਪਰ ਇਸ ਦੇ ਬਾਵਜੂਦ ਵੀ ਲੋਕ ਹਲੇ ਵੀ ਜਿਹੜੇ ਆ ਮਸਲੇ ਨੂੰ ਭਖਾਉਣ ਦੀ ਕਿਉਂ ਕੋਸ਼ਿਸ਼ ਕਰ ਰਹੇ ਆ?
ਨਹੀਂ, ਹਾਂ, ਇਹ ਸਤਨਾਮ ਜੀ, ਇਹ ਗੱਲ ਨੋਟ ਕਰ ਲਓ ਕਿ ਇਹ ਮਸਲਾ ਭਖਦਾ ਭੁਖਦਾ ਕੋਈ ਨਹੀਂ, ਇਹ ਸਿਰਫ ਸੋਸ਼ਲ ਮੀਡੀਆ ਤੱਕ, ਮੀਡੀਆ ਤੱਕ ਹੀ ਸੀਮਤ ਨੇ ਇਹ ਗੱਲਾਂ। ਆਮ ਹੁਣ ਤੁਸੀਂ ਚਲੋ, ਹੁਣ ਚਲੋ ਆਪਾਂ ਚੱਲਦੇ ਆਂ ਦੋਨੋਂ ਜਣੇ, ਆਪਾਂ ਘੁੰਮ ਕੇ ਆਉਂਦੇ ਹਾਂ ਹਿਮਾਚਲ ਪ੍ਰਦੇਸ਼, ਆਪਾਂ ਨੂੰ ਦੇਖਦੇ ਹਾਂ ਕੌਣ। ਜਦੋਂ ਆਪਣਾ ਵੇ ਆਫ ਟਾਕਿੰਗ ਹੀ ਠੀਕ ਹੈ, ਜਦੋਂ ਅਸੀਂ ਖੁਦ ਹੀ ਨਹੀਂ ਗਾਲ ਕੱਢ ਕੇ ਬੋਲਦੇ ਜਾਂ ਅਗਲੇ ਦੇ ਖਹਿੜੇ ਪੈਂਦੇ, ਤੇ ਅਗਲਾ ਪਾਗਲ ਥੋੜੀ ਹੈ ਕਿ ਬਿਨਾਂ ਗੱਲੇ ਕਰੂਗਾ। ਜਾਂ ਤਾਂ ਦੇਖੋ ਸਾਡੀ ਕੋਈ ਗਲਤੀ ਹੋਊਗੀ ਤਾਂ ਕੋਈ ਸਾਨੂੰ ਕਹੂਗਾ, ਨਹੀਂ ਤਾਂ ਉਂਝ ਜਾਂਦਿਆਂ ਨੂੰ ਕੌਣ ਕਰੂਗਾ?
ਜੀ
ਆਪਣੇ ਸਿਰ ਤੇ, ਬਾਕੀ ਦੇ ਹੋਰ ਸੂਬਿਆਂ ਦੇ ਲੋਕਾਂ ਦੇ ਸਿਰ ਤੇ ਤਾਂ ਉਹਨਾਂ ਦਾ ਰੁਜ਼ਗਾਰ ਚੱਲਦਾ। ਸੋ ਉਹ ਨਹੀਂ ਚਾਹਣਗੇ ਵੀ ਪੰਜਾਬੀ ਨਾ ਆਉਣ, ਕਿਉਂਕਿ ਪੰਜਾਬੀ ਇੱਕ ਬਹੁਤ ਵੱਡਾ ਟੂਰਿਸਟਾਂ ਦਾ ਹਿੱਸਾ ਜਾਂਦਾ ਹੈ ਜਿਹੜਾ ਪੰਜਾਬ ਤੋਂ ਹਿਮਾਚਲ ਪ੍ਰਦੇਸ਼ ਜਾਂਦਾ। ਬਹੁਤ ਸਾਰੇ NRI ਨੇ, ਉਹ ਵੀ ਹਮੇਸ਼ਾ ਜਾਂਦੇ ਨੇ, ਹਨਾ। ਉੱਤਰਾਖੰਡ ਅਸੀਂ ਜਾਂਦੇ ਹਾਂ, ਸਾਡਾ ਧਾਰਮਿਕ ਸਥਲ ਹੇਮਕੁੰਡ ਸਾਹਿਬ ਉੱਥੇ ਆ। ਸੋ ਇਹ ਗੱਲਾਂ ਸਿਰਫ ਸੋਸ਼ਲ ਮੀਡੀਆ ਤੱਕ ਹੀ ਨੇ, ਕਮੈਂਟਾਂ ਤੱਕ ਹੀ ਨੇ। ਕਮੈਂਟਾਂ ਦੇ ਵਿੱਚ ਹੁਣ ਮੈਂ ਦੇਖਦਾ ਕਈ ਵਾਰ ਆ ਜਿਹੜੀਆਂ ਵੀਡੀਓ ਚੱਲੀਆਂ ਨੇ, ਆਉਣ ਦਿਓ ਇਹਨਾਂ ਨੂੰ, ਇੱਥੇ ਆ ਕੇ ਆਪਾਂ ਚੱਕ ਲਿਆਂਗੇ ਫਲਾਣਾ। ਉਹ ਬਈ ਕੌਣ ਹੋ ਤੁਸੀਂ? ਤੁਸੀਂ ਕਿੱਥੇ ਕੀ ਚੱਕ ਲਓਗੇ ਤੁਸੀਂ? ਹੁਣ ਜਿਹਨੇ ਉਹ ਕਮੈਂਟ ਕੀਤਾ ਬੰਦੇ ਨੇ, ਹੁਣ ਉਹਦਾ ਪਤਾ ਹੀ ਨਹੀਂ ਹੁਣ ਉਹ ਕਿਤੇ ਉੱਥੇ ਜਾਊਗਾ।
ਬਿਲਕੁਲ।
ਮਤਲਬ ਇਹ ਚੀਜ਼ਾਂ ਸਿਰਫ ਤੁਹਾਡਾ ਜ਼ੋਰ ਨਹੀਂ ਲੱਗਣਾ ਕਿ ਕਮੈਂਟ ਕਰ ਦੇਣਾ, ਅੱਗ ਲਾ ਦੇਣੀ ਹੈ ਕਿ ਚੱਕ ਲਓ, ਵੱਢ ਲਓ, ਇਹ ਚੀਜ਼ਾਂ ਬਹੁਤ ਗਲਤ ਨੇ। ਸੋਸ਼ਲ ਮੀਡੀਆ ਇੱਕ ਚੰਗੇ ਪਾਸੇ ਨੂੰ ਕੰਮ ਕਰਨ ਦੇ ਲਈ ਬਣਿਆ, ਉਹਨੂੰ ਚੰਗੇ ਪਾਸੇ ਨੂੰ ਹੀ ਲਾ ਕੇ ਰੱਖੋ। ਨੈਗੇਟਿਵਿਟੀ ਨਾ ਸੋਸ਼ਲ ਮੀਡੀਆ ਦੇ ਅੱਗੇ ਕਰਕੇ ਫੈਲਾਓ, ਨਹੀਂ ਤਾਂ ਫਿਰ ਉਹੀ ਗੱਲ ਹੈ ਕਿ ਉਹ ਦਿਨ ਦੂਰ ਵੀ ਨਹੀਂ ਜਦੋਂ ਇਸ ਤਰੀਕੇ ਦੀਆਂ ਲੋਕ ਪੋਸਟਾਂ ਪਾਉਣਗੇ ਜ਼ਹਿਰ ਉਗਲਣ ਵਾਲੀਆਂ, ਤੇ ਫਿਰ ਕਿਸੇ ਨਾ ਕਿਸੇ ਨੇ ਚੱਕ ਕੇ ਤੁਹਾਡੇ ਉਸ ਕਮੈਂਟ ਦੀ ਜੇ ਸ਼ਿਕਾਇਤ ਕਰਤੀ ਤਾਂ ਫਿਰ ਤੁਹਾਡੇ ਸਿੱਧਾ ਸਾਈਬਰ ਕ੍ਰਾਈਮ ਵਾਲਾ ਪਰਚਾ ਦਰਜ ਹੋਊਗਾ। ਸੋ ਇਹ ਗੱਲਾਂ ਬਹੁਤ ਧਿਆਨ ਦੇਣ ਯੋਗ ਨੇ। ਇਸ ਤਰੀਕੇ ਦੇ ਨਾਲ ਫੁੱਟ ਪਾਉਣ ਦੀ ਗੱਲ ਜਾਂ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਹਿਮਾਚਲੀ ਵੀ ਸਾਡੇ ਭਰਾ ਨੇ, ਅਸੀਂ ਵੀ ਹਿਮਾਚਲੀਆਂ ਦੇ ਭਰਾ ਆ।
ਬਿਲਕੁਲ।
ਇੱਕੋ ਸੂਬਾ ਸੀਗਾ। ਹਰਿਆਣਾ ਵੀ ਠੀਕ ਹੈ ਇਸ ਵੇਲੇ ਅਲੱਗ ਹੋਇਆ ਪੰਜਾਬ ਤੋਂ, ਹਿਮਾਚਲ ਵੀ ਅਲੱਗ ਹੋਇਆ ਹੋਇਆ, ਪਹਿਚਾਣ ਅਲੱਗ-ਅਲੱਗ ਹੈ, ਪਰ ਜਿਹੜੀ ਖੂਨ ਦਾ ਰਿਸ਼ਤਾ ਕਹਿ ਲਓ ਉਹ ਤਾਂ ਇੱਕੋ ਹੀ ਹੈ। ਸੋ ਇਸ ਗੱਲੋਂ ਜਿਹੜੇ ਵੀ ਲੋਕ ਨੇ, ਜਿਹੜੇ ਵੀ ਇਹ ਸ਼ਰਾਰਤਾਂ ਕਰਦੇ ਨੇ, ਜਿਹੜੇ ਵੀ ਇਹ, ਅੱਛਾ ਉਹਨਾਂ ਦੀ ਵੀ ਇੱਕ ਜਾਂਦੇ ਜਾਂਦੇ ਆਪਾਂ ਹੋਰ ਗੱਲ ਬੜੀ ਇੰਪੋਰਟੈਂਟ ਹੈ ਸਤਨਾਮ, ਕਿ ਜਿਵੇਂ ਕਿਸੇ ਦਾ ਵੀ ਉੱਥੇ ਕੋਈ ਨਾ ਕੋਈ ਘਟਨਾ ਹੋ ਗਈ ਹੈ, ਤੁਸੀਂ ਉਹਨੂੰ ਆਪਣੇ ਮੂੰਹੋਂ ਇਹ ਨਾ ਜੋੜੋ ਵੀ ਇਹ ਕੰਗਣਾ ਕਰਕੇ ਹੋਇਆ। ਜੇ ਮੈਂ ਗਲਤ ਨਹੀਂ ਤਾਂ ਜਿਹੜੇ NRI Punjabi ਵੀਰ ਸੀ, ਸ਼ਾਇਦ ਉਹਨਾਂ ਦੇ ਮੂੰਹੋਂ ਕੁਝ ਨਿਕਲ ਗਿਆ ਸੀ ਐਦਾਂ ਕਿ ਉਹ ਕੰਗਣਾ ਰਣੌਤ ਵਾਲੇ ਐਪੀਸੋਡ ਕਰਕੇ ਜੀ ਸਾਡੇ ਨਾਲ ਆਹ ਹਾਲ ਹੋਇਆ। ਦੇਖੋ, ਇਸ ਤਰੀਕੇ ਦੇ ਤੁਸੀਂ ਬਿਆਨ ਨਾ ਦਿਓ। ਹਾਲਾਂਕਿ ਤੁਹਾਨੂੰ ਵੀ ਪਤਾ ਹੈ ਕਿ ਉਹ ਗੱਲ ਕਿਵੇਂ ਸ਼ੁਰੂ ਹੋਈ ਤੁਹਾਡੇ ਵਾਲੀ, ਕਿਵੇਂ ਵਧੀ ਹੈ, ਪਰ ਜੇ ਤੁਸੀਂ ਉਸ ਗੱਲ ਨੂੰ, ਆਪਣੀ ਲੜਾਈ ਨੂੰ ਕੰਗਣਾ ਰਣੌਤ ਵਰਸਸ ਕੁਲਵਿੰਦਰ ਕੌਰ ਦੇ ਨਾਲ ਲਿਆ ਕੇ ਖੜੀ ਕਰ ਦੋਗੇ, ਫਿਰ ਤੁਹਾਡੀ ਉਹ ਗਲਤ ਗੱਲ ਹੈ। ਠੀਕ ਹੈ, ਇਸ ਤਰੀਕੇ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਠੀਕ ਹੈ, ਪੰਜਾਬੀ ਜਾਂਦੇ ਨੇ, ਹਿਮਾਚਲੀ ਸਵਾਗਤ ਵੀ ਕਰਦੇ ਨੇ। ਜੇ ਅਸੀਂ ਠੀਕ ਆ ਤਾਂ ਉਹ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਕੋਈ ਦਿਮਾਗ ਫਿਰਿਆ ਹੋਇਆ।
ਜੀ।
ਠੀਕ ਹੈ, ਕਿ ਉਹਨਾਂ ਦੇ ਟੂਰਿਜ਼ਮ ਆ ਰਿਹਾ, ਉਹਨਾਂ ਦੀ ਕਮਾਈ ਹੋ ਰਹੀ, ਆਰਥਿਕਤਾ ਵੱਧ ਰਹੀ ਹੈ, ਤਾਂ ਆਪਣੇ ਆਪ ਪੈਰਾਂ ਤੇ ਕੁਹਾੜਾ ਮਾਰਨਗੇ। ਮੈਨੂੰ ਨਹੀਂ ਲੱਗਦਾ ਇਦਾਂ ਹੋਊਗਾ।
ਜੀ, ਸਾਈਬਰ ਕ੍ਰਾਈਮ ਦੀ ਗੱਲ ਕਰੀਏ ਤੁਸੀਂ, ਕੀ ਸਰਕਾਰਾਂ ਨੂੰ ਵੀ ਨਹੀਂ ਇਸ 'ਚ ਅੱਗੇ ਆ ਕੇ ਵੱਡਾ ਕਦਮ ਚੁੱਕਣਾ ਚਾਹੀਦਾ ਕਿ ਜਿਵੇਂ ਇਹ ਮਸਲੇ ਭਾਖਣ ਦੀ ਕੋਸ਼ਿਸ਼ ਕਰ ਰਹੇ ਭਖਾਣ ਦੀ ਲੋਕ, ਤਾਂ ਨਾਲ ਦੀ ਨਾਲ ਹੀ ਸਾਈਬਰ ਜਿਹੜੀਆਂ ਟੀਮਾਂ ਬਣਾ ਕੇ ਇਸ ਮਸਲੇ ਤੇ ਖਾਸ ਧਿਆਨ ਦਿੱਤਾ ਜਾਵੇ ਤਾਂ ਕਿ ਦੋਵਾਂ ਸੂਬਿਆਂ 'ਚ ਸੁੱਖ ਸ਼ਾਂਤੀ ਬਣੀ ਰਹੇ, ਜਿਹੜਾ ਮਿਲਵਰਤਨ ਪਹਿਲਾਂ ਚੱਲ ਰਿਹਾ, ਹੁਣ ਵੀ ਚੱਲ ਰਿਹਾ, ਉਹ ਹਮੇਸ਼ਾ ਦੇ ਲਈ ਉਸੇ ਤਰੀਕੇ ਨਾਲ ਚੱਲਦਾ ਰਹੇ? ਜੀ ਰਾਹੁਲ।
ਨਹੀਂ, ਗੱਲ ਤੁਹਾਡੀ ਠੀਕ ਹੈ ਵੀ ਐਕਸ਼ਨ ਲਏ ਜਾ ਸਕਦੇ ਨੇ, ਪਰ ਐਕਸ਼ਨ ਕਿੰਨੇ ਆ ਕਿਤੇ ਲੈਣਗੇ, ਗੱਲ ਇਹ ਹੈ। ਹੁਣ ਇੱਕ ਪੋਸਟ ਆ, ਇੱਕ ਕੋਈ ਲਾਈਵ ਚੱਲ ਰਿਹਾ, ਕਿਸੇ ਚੈਨਲ ਨੇ ਪਾਤਾ, ਉਹਦੇ ਥੱਲੇ ਤੁਸੀਂ ਦੇਖੋ ਹਜ਼ਾਰਾਂ ਕਮੈਂਟ ਨੇ। ਹੁਣ ਹਜ਼ਾਰਾਂ ਬੰਦਿਆਂ ਦੇ ਖਿਲਾਫ ਕਿੱਥੇ ਸਾਈਬਰ ਕ੍ਰਾਈਮ ਵਾਲੇ ਭੱਜੇ ਫਿਰਨਗੇ? ਸੋ ਇਹਦਾ ਦਾਇਰਾ ਬਹੁਤ ਵੱਡਾ ਨਾ ਸੋਸ਼ਲ ਮੀਡੀਆ ਦਾ। ਸੋ ਇਸ ਕਰਕੇ ਇਹ ਤਾਂ ਸਾਡੀ ਆਪਣੀ ਨਾਗਰਿਕਾਂ ਦੀ ਜ਼ਿੰਮੇਵਾਰੀ ਸਾਡੀ ਆਪਣੀ ਬਣ ਜਾਂਦੀ ਹੈ ਵੀ ਅਸੀਂ ਜਿਹੜੇ ਕਮੈਂਟ ਵੀ ਕਰਨੇ ਆ ਉਹ ਭੜਕਾਉਣ ਵਾਲੇ ਅਸੀਂ ਨਾ ਕਰੀਏ, ਸ਼ਾਂਤੀ ਵਾਲਾ ਕੰਮ ਬਣਾ ਕੇ ਰੱਖੋ। ਮੈਂ ਇੱਕ ਵਾਰ ਉਹੀ ਗੱਲ ਹੈ ਕਿ ਮੈਂ ਫਿਰ ਉੱਥੇ ਹੀ ਜਾਊਂਗਾ ਕਿ ਇਸ ਵੇਲੇ ਵੀ ਹਜ਼ਾਰਾਂ ਲੱਖਾਂ ਜਿਹੜੇ ਪੰਜਾਬੀ ਨੇ ਉਹ ਬਤੌਰ ਟੂਰਿਸਟ ਹਿਮਾਚਲ ਪ੍ਰਦੇਸ਼ 'ਚ ਘੁੰਮ ਰਹੇ ਨੇ, ਉਹਨਾਂ ਨੂੰ ਨਹੀਂ ਕਿਸੇ ਨੇ ਕੁਝ ਕਹਿਤਾ। ਸੋ ਇਹ ਅਫਵਾਹਾਂ ਨਾ ਉਡਾਓ। ਜਿਹੜੇ ਉਡਾਉਣ ਦੀ ਕੋਸ਼ਿਸ਼ ਕਰਦੇ ਨੇ, ਕਈ ਵਾਰ ਇਹ ਹੁੰਦਾ ਕਿ ਕਈ ਸੋਸ਼ਲ ਮੀਡੀਆ ਵਾਲੇ, ਕਈ ਪੇਜਾਂ ਵਾਲੇ ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ ਉਹ ਟੈਕਸਟ ਐਡਾ ਦੇ ਦੇਣਗੇ ਭੜਕਾਉਣ ਵਾਲਾ ਕਿ ਲੋਕਾਂ ਨੂੰ ਐ ਲੱਗਦਾ ਵੀ ਬਈ ਇਹ ਤਾਂ ਕੱਟ ਲੋ ਵੱਢ ਲੋ ਵਾਲਾ ਕੰਮ ਹੋਇਆ ਪਿਆ। ਸੋ ਇਸ ਤਰੀਕੇ ਦੀ ਜਿਹੜੇ ਤੁਸੀਂ ਚਾਹੇ ਕੋਈ ਵੀ ਪੇਜ ਚਲਾਉਂਦਾ, ਚਾਹੇ ਕੋਈ ਵੀ ਚੈਨਲ ਚਲਾਉਂਦਾ, ਚਾਹੇ ਉਹ ਵੈਬ ਚੈਨਲ ਚਲਾਉਂਦਾ, ਉਹਨਾਂ ਦੀ ਆਪਣੀ ਇੱਕ ਜ਼ਿੰਮੇਵਾਰੀ ਆ ਕਿ ਤੁਸੀਂ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਪ੍ਰੈਜ਼ੈਂਟ ਕਰਨਾ ਨਿਊਜ਼ ਨੂੰ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਸੋ ਇਹ ਬਹੁਤ ਵੱਡਾ ਰੋਲ ਹੈ ਸੋਸ਼ਲ ਮੀਡੀਆ ਦਾ, ਲੋਕਾਂ ਨੂੰ ਭੜਕਾਉਣ ਦੇ ਵਿੱਚ ਵੀ, ਸ਼ਾਂਤੀ ਫੈਲਾਉਣ ਦੇ ਵਿੱਚ ਵੀ। ਸੋ ਮੈਨੂੰ ਲੱਗਦਾ ਕਿ ਹੁਣ ਸ਼ਾਂਤੀ ਫੈਲਾਉਣ ਦੇ ਵੱਲ ਸੋਸ਼ਲ ਮੀਡੀਆ ਦਾ ਇਸਤੇਮਾਲ ਹੋਣਾ ਚਾਹੀਦਾ।
ਸੋ ਇਹ ਸੀ ਅੱਜ ਦਾ ਜਿਹੜਾ ਭਖਿਆ ਹੋਇਆ ਮਸਲਾ। ਇਸ ਤੇ ਸਾਡੇ ਸੀਨੀਅਰ ਪੱਤਰਕਾਰ ਰਾਓ ਬਰਿੰਦਰ ਬੈਨੀਪਾਲ ਨੇ ਸਾਰੀ ਗੱਲਬਾਤ ਸਾਂਝੀ ਕੀਤੀ ਹੈ ਤੇ ਅਜਿਹਾ ਹੀ ਹੋਰ ਪ੍ਰੋਗਰਾਮ ਕੋਈ ਲੈ ਕੇ ਹਾਜ਼ਰ ਹੋਵਾਂਗੇ। ਜੁੜੇ ਰਹੋ on air ਦੇ ਨਾਲ।